ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਹਵੇਲੀ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਸਿੱਧੂ ਮੂਸੇਵਾਲੇ ਦੇ ਪੁਨਰ ਜਨਮ ਨੂੰ ਲੈ ਕੇ ਇਹ ਖਬਰ ਸਾਹਮਣੇ ਆ ਰਹੀ ਹੈ, ਜਿਸ ਚੀਜ਼ ਦਾ ਸਿੱਧੂ ਮੂਸੇਵਾਲੇ ਦੇ ਫੈਨਸ ਨੂੰ ਇੰਤਜ਼ਾਰ ਸੀ ਪਿਛਲੇ 2.5 ਸਾਲ ਤੋਂ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ, ਉਹੀ ਹੋਣ ਜਾ ਰਿਹਾ ਹੈ। ਸਾਰਿਆਂ ਦੇ ਸੁਪਨੇ, ਸਾਰਿਆਂ ਦੀ ਵਿਸ਼ਿਜ਼, ਸਾਰਿਆਂ ਦੀ ਬਲੈਸਿੰਗ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਜੀ ਪਹੁੰਚੇ। ਹੋਰ ਅੱਜ ਜਿਹੜੀ ਚੀਜ਼ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਹੋਈ, ਉਸ ਨੂੰ ਸੁਣ ਕੇ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਣ ਵਾਲੀ ਹੈ। ਚਲੋ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਦਈਏ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਪਿਛਲੇ 8 ਮਹੀਨਿਆਂ ਤੋਂ ਪ੍ਰੈਗਨੈਂਟ ਹੈ ਅਤੇ ਇਸ ਗੱਲ ਦੀ ਭਣਕ ਕਿਸੇ ਨੂੰ ਲੱਗਣ ਵੀ ਨਹੀਂ ਦਿੱਤੀ। ਕੁਝ ਰੀਜਨ ਸੀਗੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਗੋਲਡੀ ਹੋਰ ਬਿਸ਼ਨੋਈ ਉਹਨਾਂ ਦੇ ਪਿੱਛੇ ਪਏ ਹੋਏ ਨੇ। ਜਿਵੇਂ ਹੀ ਉਹ ਆਪਣੇ ਕਤਲ ਹੋਏ ਸਿੱਧੂ ਮੂਸੇਵਾਲੇ ਯਾਨੀ ਕਿ ਆਪਣੇ ਪੁੱਤ ਦੇ ਕਤਲ ਦੀ ਆਵਾਜ਼ ਚੁੱਕਦੇ ਨੇ ਇਨਸਾਫ ਦੇ ਲਈ ਔਰ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਦੇ ਰਹਿੰਦੇ ਨੇ, ਔਰ ਉੱਥੇ ਹੀ ਗੋਲਡੀ ਬਰਾੜ ਅਤੇ ਲੋਰੈਂਸ ਬਿਸ਼ਨੋਈ ਦੇ ਧਮਕੀ ਭਰੇ ਮੈਸੇਜ ਅਤੇ ਕਾਲਸ ਕਈ ਵਾਰ ਆ ਚੁੱਕੇ ਨੇ। ਇਸ ਕਰਕੇ ਸਿਕਿਉਰਿਟੀ ਦੇ ਕਾਰਨ ਹੀ ਇਸ ਗੱਲ ਨੂੰ ਲੁਕੋ ਕੇ ਰੱਖਣਾ ਪਿਆ। ਪਰ ਲਾਸਟ ਟਾਈਮ 'ਚ ਜਦੋਂ ਡਿਲੀਵਰੀ ਦਾ 1 ਮਹੀਨਾ ਰਹਿ ਗਿਆ ਤੇ ਉਸ ਤੋਂ ਬਾਅਦ ਜੋ ਮਾਤਾ ਚਰਨ ਕੌਰ ਹੈ, ਉਹਨਾਂ ਦੇ ਡਿਲੀਵਰੀ ਦੀ ਗੱਲ ਕਿ ਉਹ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ, ਇਹ ਸੋਸ਼ਲ ਮੀਡੀਆ ਉੱਤੇ ਲੀਕ ਹੋ ਗਈ। ਲੀਕ ਕੀਤੀ ਪਰਿਵਾਰ ਦੇ ਮੈਂਬਰ ਨੇ। ਪਹਿਲਾਂ ਵੀ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਤੇ ਪਰਿਵਾਰ ਦੇ ਮੈਂਬਰ ਦੇ ਦੁਆਰਾ ਹੀ ਖਬਰ ਨੂੰ ਲੀਕ ਕੀਤਾ ਗਿਆ ਸੀ। ਪਹਿਲਾਂ ਸਿਕਿਉਰਿਟੀ ਹਟਾਈ ਗਈ ਸਿੱਧੂ ਮੂਸੇਵਾਲੇ ਦੀ, ਔਰ ਜਦੋਂ ਸਿਕਿਉਰਿਟੀ ਹਟਾ ਦਿੱਤੀ ਗਈ ਉਸ ਤੋਂ ਬਾਅਦ ਕੁਝ ਘਰ ਦੇ ਹੀ ਮੈਂਬਰ ਸੀ ਜਿਨ੍ਹਾਂ ਨੇ ਇਹ ਗੱਲ ਲੀਕ ਕੀਤੀ ਅਤੇ ਜਾਣਕਾਰੀ ਜੋ ਦਿੱਤੀ ਸੀ ਸਿੱਧੂ ਮੂਸੇਵਾਲੇ ਨੂੰ ਕਤਲਕਾਂਡ ਨੂੰ ਲੈ ਕੇ, ਸਿੱਧੂ ਮੂਸੇਵਾਲੇ ਦੀ ਰੇਕੀ ਦੀ ਜਾਣਕਾਰੀ ਜੋ ਸੀ ਦਿੰਦੇ ਰਹੇ। ਅਤੇ ਹੋਰ ਅਤੇ ਜਦੋਂ ਸਿੱਧੂ ਮੂਸੇਵਾਲਾ ਥਾਰ 'ਚ ਆਪਣੇ ਘਰ ਤੋਂ ਆਪਣੀ ਮਾਸੀ ਪਿੰਡ ਜਾਣ ਦੇ ਲਈ ਨਿਕਲਿਆ ਤਾਂ ਉਸ ਪਰਿਵਾਰ ਦੇ ਮੈਂਬਰ ਹੀ ਜਿਹੜੇ ਕਿ ਸਾਰੀ ਨਿਗਰਾਨੀ, ਸਾਰੀ ਨਜ਼ਰ ਹੀ ਸਿੱਧੂ ਮੂਸੇਵਾਲੇ ਦੇ ਉੱਤੇ ਰੱਖਦਾ ਸੀ ਸੀਸੀਟੀਵੀ ਕੈਮਰੇ ਦੇ ਜ਼ਰੀਏ, ਅਤੇ ਉਹ ਲੋਰੈਂਸ ਬਿਸ਼ਨੋਈ ਦੇ ਨਾਲ ਮਿਲਿਆ ਹੋਇਆ ਸੀ, ਜਿਨ੍ਹਾਂ ਦਾ ਕਾਫੀ ਵਾਰ ਨਾਮ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਲਿਆ, ਜੋ ਕਿ ਉਹਨਾਂ ਦੇ ਗੁਆਂਢੀ ਹੀ ਸੀ, ਜਿਨ੍ਹਾਂ ਦੇ ਘਰ ਸੀਸੀਟੀਵੀ ਲੱਗੇ ਹੋਏ ਸੀ ਅਤੇ ਉਸ ਸੀਸੀਟੀਵੀਆਂ ਦਾ ਮੂੰਹ ਸਿੱਧਾ ਹੀ ਮੂਸੇਵਾਲੇ ਦੀ ਹਵੇਲੀ ਵੱਲ ਕੀਤਾ ਹੋਇਆ ਸੀ ਅਤੇ ਉਸੇ ਸੀਸੀਟੀਵੀ ਦੇ ਵਿੱਚ ਸਾਰਾ ਕੁਝ ਹੀ ਪਤਾ ਲੱਗਦਾ ਸੀ ਕਿ ਕੌਣ ਸਿੱਧੂ ਮੂਸੇਵਾਲੇ ਦੇ ਘਰ ਆ ਰਿਹਾ, ਜਾ ਰਿਹਾ ਹੈ ਅਤੇ ਕਦੋਂ ਸਿੱਧੂ ਮੂਸੇਵਾਲਾ ਆਪਣੇ ਘਰ ਤੋਂ ਬਾਹਰ ਜਾ ਰਿਹਾ ਹੈ। ਧਿਆਨ ਰੱਖਦਾ ਸੀ ਅਤੇ ਉਹ ਕੱਲੀ ਕੱਲੀ ਗੱਲ ਲੋਰੈਂਸ ਬਿਸ਼ਨੋਈ ਨੂੰ ਦੱਸਦਾ ਸੀ ਅਤੇ ਸਿੱਧੂ ਮੂਸੇਵਾਲੇ ਦੀ 29 ਮਈ 2022 ਨੂੰ ਉਸ ਦਾ ਕਤਲ ਕਰਵਾ ਦਿੱਤਾ। ਇਸੇ ਪ੍ਰਕਾਰ ਦੇ ਨਾਲ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਪ੍ਰੈਗਨੈਂਟ ਸੀ। ਪ੍ਰੈਗਨੈਂਸੀ ਦੀ ਖਬਰ ਇਸ ਕਰਕੇ ਹੀ ਸਿਕਿਉਰਿਟੀ ਦੇ ਵਿੱਚ ਰੱਖੀ ਗਈ ਇਸ ਕਰਕੇ ਹੀ ਸਿਗਰਟ ਰੱਖੀ ਗਈ, ਤਾਂ ਹੀ ਲੋਕਾਂ ਨੂੰ ਉਹ ਨਹੀਂ ਦੱਸ ਰਹੇ ਸੀ ਅਤੇ ਨਾ ਹੀ ਪਿਤਾ ਬਲਕੌਰ ਸਿੰਘ ਜੀ ਦੱਸ ਰਹੇ ਸੀ। ਪਰ ਕਿਤੇ ਨਾ ਕਿਤੇ ਕੁਝ ਨਾ ਕੁਝ ਤਾਂ ਜ਼ਰੂਰ ਹੋ ਰਿਹਾ ਸੀ। ਲੋਕਾਂ ਨੂੰ ਪਤਾ ਸੀ ਕਿ ਕੁਝ ਨਾ ਕੁਝ ਤਾਂ ਚੱਲ ਰਿਹਾ ਹੈ। ਕਿ ਪਹਿਲਾਂ ਤਾਂ ਸਿੱਧੂ ਦੀ ਮਾਤਾ ਹਰ ਇੱਕ ਫੈਨਸ ਨੂੰ ਮਿਲਦੀ ਸੀ ਹਵੇਲੀ ਦੇ ਵਿੱਚ ਆਇਆਂ ਨੂੰ ਅਤੇ ਰੂਬਰੂ ਹੁੰਦੇ ਸੀ ਅਤੇ ਗੱਲਾਂ ਬਾਤਾਂ ਦਿਲ ਦੀਆਂ ਸਾਂਝੀਆਂ ਕਰਦੀ ਸੀ। ਪਰ ਉੱਥੇ ਹੀ ਪਿਛਲੇ 8 ਮਹੀਨਿਆਂ ਤੋਂ ਮਿਲਣਾ ਬੰਦ ਕੀਤਾ ਹੋਇਆ ਸੀ, ਨਾ ਹੀ ਕਿਸੇ ਨਾਲ ਗੱਲ ਕਰ ਰਹੇ ਸੀ ਅਤੇ ਨਾ ਹੀ ਕਿਸੇ ਦੇ ਸਾਹਮਣੇ ਆ ਰਹੇ ਸੀ ਤੇ ਨਾ ਹੀ ਸਪੀਚ ਦੇ ਰਹੇ ਸੀ। ਪਰ ਉੱਥੇ ਹੀ ਲੋਕਾਂ ਨੇ ਅੰਦਾਜ਼ਾ ਲਗਾਉਣਾ ਸ਼ੁਰੂ ਕਰ ਦਿੱਤਾ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਜੀ ਪ੍ਰੈਗਨੈਂਟ ਹੈ ਔਰ ਛੋਟੇ ਸਿੱਧੂ ਆਉਣ ਵਾਲਾ ਹੈ, ਸਿੱਧੂ ਮੂਸੇਵਾਲੇ ਦਾ ਪੁਨਰ ਜਨਮ ਹੋਣ ਵਾਲਾ ਹੈ ਅਤੇ ਕਈ ਸ਼ੌਕਡ ਵੀ ਹੋ ਗਏ। ਪਰ ਜਦੋਂ ਸਾਨੂੰ ਇਹ ਖਬਰ ਪਤਾ ਲੱਗੀ, ਅਸੀਂ ਬਹੁਤ ਖੁਸ਼ ਹੋਏ, ਸਿੱਧੂ ਦੇ ਫੈਨਸ ਬਹੁਤ ਜ਼ਿਆਦਾ ਖੁਸ਼ ਹੋਏ। ਪਰ ਕੁਝ ਮੇਲਸ ਨੇ ਜੋ ਕਿ ਸਿੱਧੂ ਮੂਸੇਵਾਲੇ ਨੂੰ ਪਸੰਦ ਨਹੀਂ ਕਰਦੇ, ਉਹ ਮਜ਼ਾਕ ਉਡਾ ਰਹੇ ਨੇ ਸਿੱਧੂ ਮੂਸੇਵਾਲੇ ਦੀ ਮਾਤਾ ਦੀ ਪ੍ਰੈਗਨੈਂਸੀ ਦੀ, ਜਿਹੜੇ ਕਿ ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ। ਇਸ ਨੂੰ ਲੈ ਕੇ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਨੇ ਸਿੱਧੂ ਮੂਸੇਵਾਲੇ ਦੇ ਫੈਨ। ਇਦਾਂ ਦੇ ਮੇਲ ਜੋ ਬਣ ਰਹੇ ਨੇ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦੀ ਪ੍ਰੈਗਨੈਂਸੀ ਨੂੰ ਲੈ ਕੇ, ਅਤੇ ਇਹ ਸ਼ਰਮ ਵਾਲੀ ਗੱਲ ਹੈ ਕਿਤੇ ਨਾ ਕਿਤੇ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਜਾਰੀ ਕੀਤੀ ਸੀ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਰਿਵਾਰ ਵਾਲੇ ਕਹਿੰਦੇ ਨਜ਼ਰ ਆ ਰਹੇ ਸੀ ਕਿ ਕੋਈ ਨਾ ਕੋਈ ਆਪਣਾ ਹੈ ਜਿਸ ਨੇ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਇਆ, ਕਤਲ ਕਰਵਾਇਆ ਹੈ। ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਸਰਪ੍ਰਾਈਜ਼ ਦੇਣਾ ਚਾਹੁੰਦੇ ਸੀ ਸਿੱਧੂ ਮੂਸੇਵਾਲੇ ਦੇ ਫੈਨਸ ਨੂੰ, ਚਾਹੇ ਸਿੱਧੂ ਮੂਸੇਵਾਲਾ ਦੁਬਾਰਾ ਇਸ ਦੁਨੀਆ ਦੇ ਵਿੱਚ ਆ ਜਾਂਦਾ, ਬੇਟੀ ਹੁੰਦੀ ਜਾਂ ਬੇਟਾ ਹੁੰਦਾ, ਜੋ ਵੀ ਛੋਟਾ ਜਿਹਾ ਬੱਚਾ ਹੁੰਦਾ, ਹਵੇਲੀ ਦੇ ਵਿੱਚ ਕਿਲਕਾਰੀ ਗੂੰਜਦੀ, ਤਾਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੋਨੇ ਹੀ ਖੁਸ਼ਖਬਰੀ ਦੇਣਾ ਚਾਹੁੰਦੇ ਸੀ ਫੈਨਸ ਨੂੰ ਸਪੀਚ ਦੇ ਰਾਹੀਂ। ਪਰ ਇਸ ਤਰ੍ਹਾਂ ਨਹੀਂ ਹੋ ਸਕਿਆ, ਕਿਉਂਕਿ ਲੋਕਾਂ ਨੇ ਪਹਿਲਾਂ ਹੀ ਉਹਨਾਂ ਦੀ ਪ੍ਰੈਗਨੈਂਸੀ ਦੀ ਖਬਰ ਸੋਸ਼ਲ ਮੀਡੀਆ ਤੇ ਲੀਕ ਕਰ ਦਿੱਤੀ। ਪਰ ਹੁਣ ਤੁਹਾਨੂੰ ਦੱਸ ਦਈਏ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।